ਹੁਣ ਬਾਈ ਨੇ ਵਿਚਾਲ ਨੂੰ ਸਿੱਧੀ ਕਰਤੀ ਆ ਕਿਸ਼ਤੀ। ਪਹਿਲਾਂ ਤਾਂ ਇੱਕ ਸਾਈਡ ਜੇ ਤੇ ਸੀ, ਹੁਣ ਵਿਚਾਲੇ ਦਾ ਝੂਟਾ ਦਵਾਊਗਾ। ਪਹਿਲਾਂ ਤਾਂ ਆਪਾਂ ਕਿਨਾਰੇ ਦੇ ਨਾਲ ਨਾਲ ਜਾਂਦੇ ਸੀਗੇ 60-70 ਫੁੱਟ ਦੀ ਦੂਰੀ ਤੇ, ਪਰ ਹੁਣ ਜੇ ਆਪਾਂ 200 ਫੁੱਟ ਦੀ ਦੂਰੀ ਤੇ ਤਕਰੀਬਨ ਆ ਗਏ ਆ ਕਿਨਾਰੇ ਤੋਂ, ਤੇ ਬਾਈ ਨੇ ਵਿਚਾਲ ਨੂੰ ਚੱਕਤੀ, ਹੁਣ ਮੋੜੂਗਾ ਇਹਨੂੰ।
ਆਹ ਵੇਖੋ ਕਿੰਨੀ ਅੰਦਰਲੇ ਪਾਸੇ ਨੂੰ ਗਏ ਹੋਏ ਆ ਨਦੀ ਦੇ ਵਿੱਚ। ਇੱਥੋਂ ਸ਼ੁਰੂ ਹੁੰਦੀ ਹੈ ਨਦੀ ਤੇ ਉਹ ਵੇਖੋ ਕਿੱਥੇ ਜਾ ਕੇ ਨਹਾ ਰਹੇ ਆ। ਕਿਤੇ ਹਨਾ ਪਾਣੀ ਜ਼ਿਆਦਾ ਆ ਜੇ, ਕੋਈ ਛਾਲ ਹੀ ਰੋੜ ਕੇ ਲੈ ਜੇ ਨਾਲ। Waheguru ji ਕਾ ਖਾਲਸਾ, Waheguru ji ਕੀ ਫਤਿਹ। ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ Gurdwara Kangan ghat ਸਾਹਿਬ ਤੇ ਆਜੋ ਆਪਾਂ ਦਰਸ਼ਨ ਕਰਦੇ ਹਾਂ। ਪਹਿਲਾਂ ਜਦੋਂ ਆਪਾਂ ਸ਼੍ਰੀ ਹਰਿਮੰਦਰ Patna sahib ਤਖਤ ਸਾਹਿਬ ਤੋਂ ਤੁਰ ਕੇ ਆਉਂਦੇ ਹਾਂ ਤਾਂ ਇਹ ਗੁਰਦੁਆਰਾ ਸਾਹਿਬ ਆਉਂਦਾ ਵਾ। ਗਲੀ ਦੇ ਵਿੱਚ ਆਹ ਜਿਵੇਂ ਸਾਈਡ ਤੇ ਜਗ੍ਹਾ ਬਣਾਈ ਹੋਈ ਹੈ ਲੰਘਣ ਵਾਸਤੇ। ਤੇ ਇੱਥੇ ਪਹਿਲਾਂ ਸਭ ਤੋਂ ਜਿਵੇਂ ਆਹ ਦਿਸਦਾ ਆਪਾਂ ਨੂੰ ਪਾਣੀ ਹੈ ਨਾ, ਹੇਠਾਂ ਖੜਾ ਇੱਕ ਪੁਲ ਜਿਹਾ ਬਣਿਆ ਹੋਇਆ ਜਿਵੇਂ ਗੇਟ ਟਾਈਪ। ਤੇ ਇੱਥੇ ਜਿਹੜਾ ਗੁਰਦੁਆਰਾ ਸਾਹਿਬ ਆ, ਇਹ ਸੁਣੀਦਾ ਵੀ ਇਹ ਪਹਿਲਾਂ ਪੁਰਾਣਾ ਗੁਰਦੁਆਰਾ ਵਾ। ਧੰਨ ਗੁਰੂ ਗ੍ਰੰਥ ਸਾਹਿਬ।
ਆਪ ਸਾਡੇ ਗਾਰਡੀਅਨ ਹੋ, ਉਹ ਸਾਰੇ ਪਰਿਵਾਰ ਵਾਲੇ।
ਇਹ ਪੁਰਾਣਾ ਗੁਰਦੁਆਰਾ ਸਾਹਿਬ ਆ, Gurdwara Kangan ghat ਸਾਹਿਬ। ਛੋਟਾ ਜਿਹਾ ਹੀ ਆ, ਜਿੱਦਾਂ ਬਹੁਤ ਥੋੜ੍ਹਾ ਜਿਹਾ ਥਾਂ, 10-12 ਫੁੱਟ ਲੰਬਾਈ ਹੋਊਗੀ ਕਮਰੇ ਦੀ, ਤੇ ਮੈਨੂੰ ਲੱਗਦਾ 5-5.5 ਫੁੱਟ ਚੌੜਾ ਹੋਊਗਾ। ਤੇ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਆ ਤੇ ਇੱਥੋਂ ਆਪਾਂ ਦਰਸ਼ਨ ਕਰ ਲਏ ਆ। ਪਰ ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਵੱਡਾ ਇੱਕ ਬਣਾ ਦਿੱਤਾ ਗਿਆ ਵਾ, ਉਹ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਇਹ ਗੁਰਦੁਆਰਾ ਸਾਹਿਬ ਤਾਂ ਬਹੁਤ ਛੋਟਾ ਜਿਹਾ ਵਾ। ਆਹ ਵੇਖੋ ਕੰਧ 5-5.5 ਫੁੱਟ ਚੌੜਾ ਹੋਊ, 6 ਫੁੱਟ ਹੋਊਗਾ ਅੰਦਾਜ਼ਾ, ਤੇ ਲੰਬਾਈ ਜਿਹੜੀ ਆ ਉਹ 12-15 ਫੁੱਟ ਅੰਦਾਜ਼ਾ ਹੋਊਗੀ। ਨਿੱਕਾ ਜਿਹਾ ਗੁਰਦੁਆਰਾ ਸਾਹਿਬ ਆ। ਉੱਤੇ ਨਿਸ਼ਾਨ ਸਾਹਿਬ ਲੱਗਾ ਤੇ ਹੇਠਾਂ ਇਹਦੇ ਪਾਣੀ ਖੜਾ ਵਾ, ਜਿੱਦਾਂ ਕੋਈ ਸਰੋਵਰ ਟਾਈਪ ਪੌੜੀਆਂ ਵੀ ਬਣੀਆਂ ਹੋਈਆਂ ਹੋਵੇ। ਪਤਾ ਨਹੀਂ ਵੀ ਇਹ ਕਦੋਂ ਦਾ ਬਣਾਇਆ ਗਿਆ ਵਾ। ਤੇ ਜਦੋਂ ਆਪਾਂ ਇਹਦੇ ਨਾਲ ਹੀ ਇਸ ਪਾਸੇ ਨੂੰ ਧਿਆਨ ਮਾਰਦੇ ਹਾਂ ਤਾਂ ਵੱਡਾ ਗੁਰਦੁਆਰਾ ਸਾਹਿਬ ਬਣਾ ਦਿੱਤਾ ਗਿਆ ਵਾ। ਇਸ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਨਾਲ ਦੀ ਨਾਲ ਆਪਾਂ ਇਤਿਹਾਸ ਬਾਰੇ ਵੀ ਜਾਣਦੇ ਹਾਂ।
ਇਸ ਅਸਥਾਨ 'ਤੇ ਕਲਗੀਧਰ ਪਾਤਸ਼ਾਹ ਜੀ ਬਾਲ ਅਵਸਥਾ ਵਿੱਚ ਆਪਣੇ ਹਾਣੀ ਬੱਚਿਆਂ ਨਾਲ ਖੇਡਿਆ ਕਰਦੇ ਸਨ। ਮਾਤਾ ਗੁਜਰ ਕੌਰ ਜੀ ਨੇ ਬਾਲ ਗੋਬਿੰਦ ਰਾਏ ਜੀ ਨੂੰ ਬੜੇ ਸੋਹਣੇ ਸੋਨੇ ਦੇ ਦੋ ਕੰਗਣ ਬਣਵਾ ਕੇ ਦਿੱਤੇ, ਜਿਨ੍ਹਾਂ ਨੂੰ ਬਾਲ ਗੋਬਿੰਦ ਰਾਏ ਜੀ ਦੇ ਦੋਵਾਂ ਹੱਥਾਂ ਵਿੱਚ ਪਾਇਆ ਗਿਆ। ਇੱਕ ਦਿਨ ਬੱਚਿਆਂ ਨਾਲ ਗੰਗਾ ਦੇ ਕਿਨਾਰੇ ਖੇਡਦਿਆਂ ਹੋਇਆਂ ਗੁਰੂ ਸਾਹਿਬ ਜੀ ਦਾ ਇੱਕ ਕੰਗਣ ਗਵਾਚ ਗਿਆ।
ਜਦੋਂ ਗੁਰੂ ਸਾਹਿਬ ਜੀ ਘਰ ਪਰਤੇ ਤਾਂ ਮਾਤਾ ਗੁਜਰ ਕੌਰ ਜੀ ਨੇ ਪੁੱਛਿਆ ਕਿ ਬਾਲ ਜੀ, ਤੁਹਾਡਾ ਇੱਕ ਕੰਗਣ ਕਿੱਥੇ ਹੈ? ਤਾਂ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਉਹ ਤਾਂ ਗੰਗਾ ਵਿੱਚ ਗਵਾਚ ਗਿਆ ਹੈ। ਸੋ ਗੁਰੂ ਸਾਹਿਬ ਜੀ ਨੂੰ ਨਾਲ ਲੈ ਕੇ ਜਦੋਂ ਮਾਤਾ ਗੁਜਰ ਕੌਰ ਜੀ ਆਪਣੀਆਂ ਦਾਸੀਆਂ ਸਮੇਤ ਗੰਗਾ ਦੇ ਕਿਨਾਰੇ 'ਤੇ ਪਹੁੰਚੇ, ਉਹਨਾਂ ਨੇ ਪੁੱਛਿਆ ਕਿ ਤੁਹਾਡਾ ਕੰਗਣ ਕਿੱਥੇ ਕੁ ਗਵਾਚਿਆ ਹੈ? ਤਾਂ ਗੁਰੂ ਸਾਹਿਬ ਜੀ ਨੇ ਆਪਣੇ ਦੂਜੇ ਹੱਥ ਵਿੱਚੋਂ ਸੋਨੇ ਦਾ ਕੰਗਣ ਲਾਹ ਕੇ ਵਗਾ ਕੇ ਗੰਗਾ ਦੇ ਵਿੱਚ ਮਾਰਿਆ ਅਤੇ ਆਖਣ ਲੱਗੇ ਕਿ ਇੱਥੇ ਕੀ ਦੂਜਾ ਕੰਗਣ ਗਵਾਚਿਆ ਸੀ ਜਿੱਥੇ ਮੈਂ ਇਹ ਕੰਗਣ ਸੁੱਟਿਆ ਹੈ। ਇਹ ਸਭ ਦੇਖ ਕੇ ਸਾਰੇ ਬਹੁਤ ਹੈਰਾਨ ਹੋਏ ਅਤੇ ਇੱਥੋਂ ਇਹ ਵੀ ਸਿੱਧ ਹੁੰਦਾ ਹੈ ਕਿ ਬਾਲ ਗੁਰੂ ਗੋਬਿੰਦ ਰਾਏ ਜੀ ਦਾ ਬਚਪਨ ਤੋਂ ਹੀ ਧਨ ਦੌਲਤ ਅਤੇ ਪਦਾਰਥਾਂ ਨਾਲ ਕੋਈ ਮੋਹ ਨਹੀਂ ਸੀ। ਇਹ ਧਰਤੀ Guru Gobind Singh ji ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਗੁਰੂ ਸਾਹਿਬ ਜੀ ਬਚਪਨ ਦੇ ਵਿੱਚ ਖੇਡਦੇ ਰਹੇ ਨੇ, ਬਹੁਤ ਸਾਰੇ ਕੌਤਕ ਕਰਦੇ ਰਹੇ ਨੇ। ਇਸ ਸਥਾਨ ਨਾਲ ਇੱਕ ਹੋਰ ਵੀ ਇਤਿਹਾਸ ਜੁੜਦਾ ਹੈ। ਇਤਿਹਾਸਕਾਰ ਦੱਸਦੇ ਨੇ ਕਿ ਪੰਡਿਤ ਸ਼ਿਵਦੱਤ ਜੀ, ਜੋ ਪਟਨਾ ਸ਼ਹਿਰ ਦੇ ਹੀ ਰਹਿਣ ਵਾਲੇ ਸਨ ਅਤੇ ਭਗਵਾਨ ਰਾਮਚੰਦਰ ਜੀ ਦੇ ਉਪਾਸ਼ਕ ਸਨ, ਉਹ ਹਮੇਸ਼ਾ ਗੰਗਾ ਦੇ ਕਿਨਾਰੇ 'ਤੇ ਬੈਠ ਕੇ ਭਗਵਾਨ ਰਾਮ ਦਾ ਹੀ ਨਾਮ ਜਪਦੇ ਸਨ। ਇਸ ਸ਼ਿਵਦੱਤ ਪੰਡਤ ਦਾ ਆਪਣੇ ਭਗਵਾਨ ਪ੍ਰਤੀ ਪ੍ਰੇਮ ਵੇਖ ਕੇ ਬਾਲ ਗੁਰੂ ਗੋਬਿੰਦ ਰਾਏ ਜੀ ਨੇ ਇਹਨਾਂ ਨੂੰ ਰਾਮਚੰਦਰ ਜੀ ਦੇ ਰੂਪ ਵਿੱਚ ਦਰਸ਼ਨ ਵੀ ਦਿੱਤੇ ਸਨ। ਇਹ ਸਭ ਦੇਖ ਕੇ ਪੰਡਿਤ ਸ਼ਿਵਦੱਤ ਜੀ ਬਹੁਤ ਪ੍ਰਸੰਨ ਹੋਏ, ਗੁਰੂ ਜੀ ਦੇ ਚਰਨੀ ਲੱਗੇ ਅਤੇ ਫਿਰ ਉਹਨਾਂ ਪਾਸੋਂ ਉਪਦੇਸ਼ ਲੈ ਕੇ ਨਿਹਾਲ ਹੋਏ। ਗੁਰੂ ਸਾਹਿਬ ਜੀ ਦੇ ਇਸ ਜਗ੍ਹਾ 'ਤੇ ਆਪਣਾ ਕੰਗਣ ਨਦੀ ਵਿੱਚ ਸੁੱਟਿਆ ਸੀ, ਇਸ ਕਰਕੇ ਇਸ ਸਥਾਨ ਦਾ ਨਾਮ Kangan ghat ਸਾਹਿਬ ਪੈ ਗਿਆ। ਘਾਟ ਦਾ ਮਤਲਬ ਹੈ ਨਦੀ ਵਿੱਚੋਂ ਪਾਣੀ ਭਰਨ ਦਾ ਰਸਤਾ। ਪਟਨਾ ਸ਼ਹਿਰ ਦੇ ਵਾਸੀ ਇਸ ਜਗ੍ਹਾ ਤੋਂ ਹੀ ਆਪਣੀ ਵਰਤੋਂ ਵਾਸਤੇ ਪਾਣੀ ਭਰਿਆ ਕਰਦੇ ਸਨ। ਪਹਿਲਾਂ ਇਸ ਅਸਥਾਨ ਦੇ ਨੇੜੇ ਹੀ Ganga nadi ਵਹਿੰਦੀ ਸੀ। ਆਪਾਂ ਬਜ਼ੁਰਗਾਂ ਕੋਲੋਂ ਵੀ ਬਹੁਤ ਵਾਰ ਸੁਣਦੇ ਰਹੇ ਹਾਂ ਕਿ ਨਦੀਆਂ ਅਤੇ ਦਰਿਆ ਆਪਣੀ ਜਗ੍ਹਾ ਬਦਲ ਲੈਂਦੀਆਂ ਨੇ। ਸਮੇਂ ਦੇ ਹਿਸਾਬ ਨਾਲ Ganga nadi ਜੋ ਇਸ ਸਥਾਨ ਦੇ ਬਿਲਕੁਲ ਨੇੜੇ ਵਹਿੰਦੀ ਸੀ, ਉਹ ਥੋੜ੍ਹੀ ਦੂਰ ਜਾ ਚੁੱਕੀ ਹੈ। ਉਸ ਦੇ ਵੀ ਆਪ ਜੀ ਨੂੰ ਦਰਸ਼ਨ ਕਰਵਾਉਂਦੇ ਹਾਂ, ਆਜੋ ਚੱਲਦੇ ਹਾਂ।
Ganga nadi ਬਹੁਤ ਹੀ ਵੱਡੀ ਨਦੀ ਆ, ਬਹੁਤ ਜ਼ਿਆਦਾ ਚੌੜੀ ਆ। ਕਿਸੇ ਟਾਈਮ ਉਹ ਗੁਰਦੁਆਰਾ ਸਾਹਿਬ ਦੇ ਕੋਲੇ ਵਹਿੰਦੀ ਸੀ, ਪਰ ਹੁਣ ਗੁਰਦੁਆਰਾ ਸਾਹਿਬ ਤੋਂ ਤਕਰੀਬਨ 200-250 ਮੀਟਰ ਦੂਰ ਹੋਊਗੀ। ਅਤੇ ਇੱਥੇ ਆਉਣ ਵਾਲੀ ਸਾਰੀ ਸੰਗਤ ਇਸ ਰਸਤੇ ਰਾਹੀਂ Ganga nadi 'ਤੇ ਪਹੁੰਚਦੀ ਆ। Kangan ghat ਸਾਹਿਬ ਜਦੋਂ ਦਰਸ਼ਨ ਮੇਲੇ ਕਰ ਲੈਂਦੀ ਆ ਅਤੇ ਫਿਰ ਸਾਰੀ ਸੰਗਤ ਹੀ ਤਕਰੀਬਨ ਉਹ ਨਦੀ ਨੂੰ ਵੀ ਦੇਖ ਕੇ ਆਉਂਦੀ ਆ ਜਿੱਥੇ ਗੁਰੂ ਸਾਹਿਬ ਜੀ ਨੇ ਕੰਗਣ ਸਿੱਟੇ ਸੀਗੇ। ਅਤੇ ਇੱਥੇ ਇੱਕ ਗੱਲ ਹੋਰ ਅਸੀਂ ਬੜੀ ਧਿਆਨ ਦਿੱਤਾ ਇਸ ਗੱਲ ਵੱਲ
ਵੀ ਉਹ ਬੜੀ ਵਧੀਆ ਗੱਲ ਆ ਵੀ ਇੱਧਰ ਜਿਹੜੇ ਨਾ ਰੁੱਖ ਬੂਟੇ ਆ, ਚਲੋ ਇੱਥੇ ਤਾਂ ਸ਼ਹਿਰ ਦਾ ਏਰੀਆ ਹੋਣ ਕਰਕੇ ਜਾਂ ਵਸੋਂ ਹੋਣ ਕਰਕੇ ਦਰਖਤ ਘੱਟ ਦੀਂਹਦੇ ਆ। ਜਦੋਂ ਆਪਾਂ ਖੇਤਾਂ ਨੂੰ ਬਾਹਰ ਨਿਕਲਦੇ ਹਾਂ ਤਾਂ ਦਰਖਤ ਬਹੁਤ ਜ਼ਿਆਦਾ ਆਪਣੇ ਪੰਜਾਬ ਨਾਲੋਂ। ਪੰਜਾਬ ਦੇ ਵੀ ਕੁਛ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਦਰਖਤ ਆ, ਤਕਰੀਬਨ ਜਿਵੇਂ ਮੋਗਾ ਏਰੀਆ, ਇਸ ਪਾਸੇ ਨੂੰ ਜੇ ਆਪਾਂ ਦੇਖੀਏ ਤਾਂ ਦਰਖਤ ਘੱਟ ਆ, ਪਰ ਫਿਰ ਵੀ ਪੰਜਾਬ ਨਾਲੋਂ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਇੱਥੇ ਦਰਖਤ ਆ। ਅਤੇ ਬਹੁਤ ਲੋਕ ਇੱਥੇ ਜਿਹੜੇ ਉਹ ਵੀ ਖੇਤੀ ਵੀ ਕਰਦੇ ਆ, ਪਸ਼ੂ ਪਾਲਣ ਦਾ ਧੰਦਾ ਵੀ ਕਰਦੇ ਆ। ਜਿਹੜਾ ਸਾਹਮਣੇ ਤੁਹਾਨੂੰ ਦਿਸ ਰਹੀ ਆ ਨਾ ਕੁੱਲੀ ਜਿਹੀ, ਢਾਰਾ ਜਿਹਾ, ਅਤੇ ਇਹਦੇ ਵਿੱਚ ਵੀ ਇਹਨਾਂ ਨੇ ਗਾਵਾਂ ਰੱਖੀਆਂ ਹੋਈਆਂ ਵਾ। ਅਤੇ ਇੱਥੇ ਪਸ਼ੂ ਪਾਲਣ ਦਾ ਤਾਂ ਆਮ ਹੀ ਲੋਕ ਕੰਮ ਕਰਦੇ ਆ। ਉਹ ਵੇਖੋ ਸਾਹਮਣੇ ਗਾਵਾਂ ਦੀਂਹਦੀਆਂ ਵਾ, ਉਹ ਅੰਦਰ ਹੋਣ ਕਰਕੇ ਹਨੇਰੇ ਜਿਹੇ 'ਚ ਬਾਹਲਾ ਪਤਾ ਨਹੀਂ ਲੱਗਦਾ। ਅਤੇ ਇੱਥੇ ਗਾਵਾਂ ਬਹੁਤ ਜ਼ਿਆਦਾ ਲੋਕਾਂ ਨੇ ਰੱਖੀਆਂ ਹੋਈਆਂ ਵਾ। ਹੋਰ ਵੀ ਅਸੀਂ ਕਈ ਜਗ੍ਹਾ ਇੱਥੇ ਨੇੜੇ ਨੇੜੇ ਦੇਖਿਆ ਵੀ ਆਮ ਹੀ 8-8 10-10 ਗਾਵਾਂ, ਜਿਵੇਂ ਆਪਾਂ ਪੰਜਾਬ ਦੇ ਵਿੱਚ ਪਸ਼ੂ ਰੱਖਦੇ ਹਾਂ, ਜ਼ਿਆਦਾਤਰ ਗਾਵਾਂ ਵਾ, ਮੱਝਾਂ ਤਾਂ ਬਹੁਤ ਘੱਟ ਆ। ਅਤੇ ਗਾਵਾਂ ਵੀ ਬਹੁਤ ਚੰਗੀਆਂ ਚੰਗੀਆਂ ਵੇਖੀਆਂ ਕਈ ਜਗ੍ਹਾ, ਅਤੇ ਆਮ ਹੀ ਲੋਕਾਂ ਨੇ ਰੱਖੀਆਂ ਹੋਈਆਂ ਵਾ। ਅਤੇ ਕਿਉਂਕਿ ਇੱਥੇ ਪਾਣੀ ਦਾ ਵੀ ਨੇੜਾ ਵਾ, ਇਹਨਾਂ ਨੂੰ ਥੋੜ੍ਹਾ ਜਿਹਾ ਸੌਖਾ ਵਾ। ਅਤੇ ਪਾਣੀ ਇੱਥੇ Ganga nadi ਦੇ ਵਿੱਚੋਂ ਹੀ ਤਕਰੀਬਨ ਲੋਕ ਵਰਤਦੇ ਆ, ਅਜੇ ਤੱਕ ਵੀ ਬਹੁਤ ਲੋਕ ਵਰਤਦੇ ਆ। ਅਤੇ ਪੁਰਾਣੇ ਸਮੇਂ ਦੇ ਵਿੱਚ ਗੁਰੂ ਸਾਹਿਬਾਂ ਵੇਲੇ ਤਾਂ ਵਰਤਦੇ ਹੀ ਸੀ, ਕਿਉਂਕਿ ਪਾਣੀ ਦੇ ਸਾਧਨ ਹੋਰ ਨਹੀਂ ਸੀ, ਨਦੀਆਂ ਜਾਂ ਖੂਹ ਜਾਂ ਦਰਿਆ, ਇਹਨਾਂ ਤੋਂ ਹੀ ਪਾਣੀ ਵਰਤਦੇ ਸੀ। ਆਹ ਕਿਸੇ ਦਾ ਘਰ ਬਣਾਇਆ ਹੋਇਆ ਪਿੱਛੇ, ਅਤੇ ਇੱਥੇ ਦੁਕਾਨਾਂ ਆ ਜਾਂਦੀਆਂ ਵਾ। ਇੱਥੇ ਚੁਰਸਤਾ ਪੈਂਦਾ ਵਾ ਨਦੀ ਦੇ ਨਾਲ, ਜਿਹੜੀ ਸੜਕ ਲੰਘਦੀ ਆ ਸਿੰਗਲ ਜੀ, ਅਤੇ ਆਪਾਂ ਇਹ ਤੋਂ ਅੱਗੇ ਲੰਘ ਕੇ ਸਾਹਮਣੇ ਉਹ ਨਦੀ ਆਪਾਂ ਨੂੰ ਦਿਸਣ ਲੱਗ ਗਈ ਆ, ਅਤੇ ਨਦੀ ਦੇ ਵਿੱਚ ਦੀ ਪੁਲ ਵੀ ਲੰਘਦਾ ਵਾ। ਅਤੇ ਗਰਮੀ ਜ਼ਿਆਦਾ ਹੋਣ ਕਰਕੇ ਫਿਰ ਇੱਥੋਂ ਦੇ ਰਹਿਣ ਵਾਲੇ ਇੱਥੇ ਆ ਕੇ ਅਤੇ ਆਪਦਾ ਇਸ਼ਨਾਨ ਪਾਣੀ ਵੀ ਕਰਦੇ ਆ। ਕੁਝ ਲੋਕ ਜਿਹੜੇ ਉਹ ਕੱਪੜੇ ਵਗੈਰਾ ਵੀ ਧੋ ਲੈਂਦੇ ਆ ਇਸ ਪਾਣੀ ਦੇ ਨਾਲ। ਅਤੇ ਆਪਾਂ ਜਾ ਕੇ ਹੁਣ ਦੇਖਦੇ ਹਾਂ ਵੀ ਇੱਥੇ ਅੱਗੇ ਕੀ ਆ। ਬਹੁਤ ਵਿਸ਼ਾਲ ਨਦੀ ਆ, ਵੇਖੋ ਦੂਰ ਤੱਕ ਆਪਾਂ ਨਿਗਾਹ ਮਾਰਦੇ ਹਾਂ, ਕਿਨਾਰਾ ਹੀ ਨਹੀਂ ਦੀਂਹਦਾ, ਬਹੁਤ ਜ਼ਿਆਦਾ ਚੌੜੀ ਆ ਨਦੀ। ਇੱਧਰਲੇ ਪਾਸੇ ਨੂੰ ਆਵੇ ਆਪਾਂ ਦੇਖਦੇ ਹਾਂ ਤਾਂ ਪੁਲ ਲੰਘਦਾ ਵਾ ਅਤੇ ਸਾਹਮਣੇ ਕਿਨਾਰਾ ਦੂਰ ਤੱਕ ਕਿਤੇ ਦਿਸਦਾ ਹੀ ਨਹੀਂ, ਪਾਣੀ ਹੀ ਪਾਣੀ ਦਿਸੀ ਜਾਂਦਾ। ਬਹੁਤ ਜ਼ਿਆਦਾ ਵੱਡੀ ਨਦੀ ਆ ਅਤੇ ਪਾਣੀ ਇਹਦਾ ਜਿਵੇਂ ਮੀਂਹਾਂ ਦਾ ਪਾਣੀ ਹੁੰਦਾ ਇਸ ਤਰ੍ਹਾਂ ਦਾ ਰੰਗ ਆ, ਮਿੱਟੀ ਜਿਹੀ ਰੰਗਾ। ਵੇਖੋ ਇੱਧਰ ਦੂਰ ਤੱਕ ਕਿਤੇ ਕਿਨਾਰਾ ਦੀਂਹਦਾ ਆਪਾਂ ਨੂੰ, ਇੱਧਰ ਨੂੰ ਵਹਿੰਦੀ ਆ, ਇੱਧਰ ਨੂੰ ਵਹਾਅ ਹੋਣ ਕਰਕੇ ਇਹਦਾ ਅਤੇ ਇਸ ਪਾਸੇ ਨੂੰ ਕਿਨਾਰਾ ਨਹੀਂ ਦੀਂਹਦਾ। ਜੇ ਆਪਾਂ ਦੂਜੇ ਪਾਸੇ ਨੂੰ ਦੇਖਦੇ ਹਾਂ ਤਾਂ ਥੋੜ੍ਹਾ ਥੋੜ੍ਹਾ ਕਿਨਾਰਾ ਦੂਰ ਦੀਂਹਦਾ ਵਾ। ਆਹ ਵੇਖੋ ਕਿੰਨੇ ਲੋਕ ਇੱਥੇ ਨਹਾ ਰਹੇ ਆ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ, ਜੁਲਾਈ ਦਾ ਮਹੀਨਾ ਵਾ।
ਵੇਖੋ ਕਿਵੇਂ ਬੱਚੇ ਵਾਲੇ ਆ ਵਿੱਚ, ਬਜ਼ੁਰਗ ਵੀ ਆ ਕਈ ਵਿੱਚ, ਹੋਰ ਵੀ ਬਹੁਤ ਲੋਕ ਜੋ ਇੱਥੋਂ ਦੇ ਰਹਿਣ ਵਾਲੇ ਹੋਣ ਕਰਕੇ ਮੈਨੂੰ ਲੱਗਦਾ ਇਹ ਜ਼ਿਆਦਾ ਦੂਰ ਤੱਕ ਨਹਾ ਰਹੇ ਆ ਵਿੱਚ।
ਇਸ ਸਮੇਂ ਬਰਸਾਤ ਦਾ ਮੌਸਮ ਕਰਕੇ ਪਾਣੀ ਜ਼ਿਆਦਾ ਉਰੇ ਤੱਕ ਆਇਆ ਹੋਇਆ, ਕਹਿੰਦੇ ਨਹੀਂ ਤਾਂ ਪੁਲ ਤੋਂ ਪਰਲੇ ਪਾਸੇ ਤੱਕ ਹੀ ਹੁੰਦਾ ਵਾ। ਉਹ ਮੁੰਡਾ ਦੇਖੋ ਸਾਹਮਣੇ ਤੈਰਿਆ ਆ ਰਿਹਾ ਜਿਹੜਾ, ਕਿੰਨੀ ਦੂਰ ਆ। ਅਤੇ ਗਰਮੀ ਹੋਣ ਕਰਕੇ ਫਿਰ ਇਹ ਤਾਂ ਹੀ ਵਿੱਚ ਵੜੇ ਹੋਏ, ਇਹਨਾਂ ਨੂੰ ਪਤਾ ਵਾ ਵੀ ਕਿੱਥੋਂ ਤੱਕ ਨਦੀ ਵਹਿੰਦੀ ਆ ਅਤੇ ਉਰਲੇ ਪਾਸੇ ਉੱਚੀ ਜਗ੍ਹਾ ਵਾ ਜਿੱਥੋਂ ਤੱਕ ਇਹ ਉੱਥੋਂ ਤੱਕ ਜਾ ਕੇ ਨਹਾ ਰਹੇ ਆ। ਪਰ ਆਪਾਂ ਦੇਖਣ ਨੂੰ ਅੱਜ ਦੇਖ ਰਹੇ ਹਾਂ ਨਦੀ ਨੂੰ, ਐਂ ਲੱਗਦਾ ਵੀ ਹਰ ਰੋਜ਼ ਹੀ ਨਦੀ ਇੱਥੋਂ ਤੱਕ ਵਹਿੰਦੀ ਆ। ਕਹਿੰਦੇ ਵੀ ਇਹ ਸੀਜ਼ਨ ਜਦੋਂ ਹੁੰਦਾ ਵਾ ਬਰਸਾਤਾਂ ਦਾ, ਉਦੋਂ ਹੀ ਇੱਥੋਂ ਤੱਕ ਨਦੀ ਦਾ ਪਾਣੀ ਚੜ੍ਹਦਾ ਵਾ, ਨਹੀਂ ਤਾਂ ਨਦੀ ਦਾ ਪਾਣੀ ਕਹਿੰਦੇ ਹੋਰ ਮਹੀਨੇ ਡੇਢ ਮਹੀਨੇ ਤਾਈਂ ਬਿਲਕੁਲ ਪਰੇ ਚਲਾ ਜਾਣਾ ਵਾ, ਵੀ ਜਿੰਨੀ ਜਗ੍ਹਾ ਦੇ ਵਿੱਚ ਇਹ ਵਹਿੰਦੀ ਆ, ਜਿੰਨੀ ਜਗ੍ਹਾ ਨੀਵੀਂ ਆ। ਅਤੇ ਇਸ ਉੱਚੀ ਜਗ੍ਹਾ ਤੱਕ ਤਾਂ ਬਰਸਾਤਾਂ ਦੇ ਮੌਸਮ 'ਚ ਹੀ ਪਾਣੀ ਆਉਂਦਾ ਵਾ। ਵੇਖੋ ਹੁਣ ਤਾਂ ਤਾਂ ਤੱਕ ਪਾਣੀ ਆਇਆ ਪਿਆ ਵਾ, ਹੁਣ ਤਾਂ ਐਂ ਲੱਗਦਾ ਵੀ ਇੱਕ ਸਾਰ ਹੀ ਆ ਸਿਰੇ ਤੱਕ ਸਾਰੀ ਨਦੀ, ਕਿਉਂਕਿ ਆਪਾਂ ਪਹਿਲਾਂ ਆਏ ਨਹੀਂ ਗੇ ਉਸ ਸਮੇਂ ਦੇ ਵਿੱਚ। ਆਹ ਮੁੰਡਾ ਵੀ ਦੇਖੋ ਕਿੰਨੀ ਦੂਰ ਜਾ ਕੇ ਖੜ੍ਹਾ ਵਾ ਪੁਲ ਦੇ ਥੱਲੇ। ਇਹ ਇੱਥੋਂ ਦੇ ਰਹਿਣ ਵਾਲੇ ਆ, ਤਾਂ ਕਰਕੇ ਇਹਨਾਂ ਨੂੰ ਇਸ ਚੀਜ਼ ਬਾਰੇ ਪਤਾ ਵਾ। ਬਾਕੀ ਆਪਣੇ ਪੰਜਾਬ ਤੋਂ ਆਉਣ ਵਾਲੀ ਸੰਗਤ ਬਹੁਤ ਜ਼ਿਆਦਾ ਇੱਥੇ ਆ ਕੇ Kangan ghat ਸਾਹਿਬ ਗੁਰਦੁਆਰੇ ਦਰਸ਼ਨ ਕਰਕੇ ਹੁਣ ਆ ਇੱਥੇ ਵੀ ਸਿੰਘ ਬੈਠੇ ਤੁਹਾਨੂੰ ਦਿਸ ਰਹੇ ਹੋਣੇ, ਪੰਜਾਬੀ ਆ ਸਾਰੇ, ਕੁਛ ਆਪਣੇ ਨਾਲ ਦੇ ਵੀ ਆ ਵਿੱਚੋਂ ਜਿਹੜੇ ਨਾਲ ਆਏ ਵੇ ਆ। 40-42 ਸਿੰਘਾਂ ਦਾ ਜਥਾ ਜੋ ਮੋਗੇ ਤੋਂ ਆਇਆ ਹੋਇਆ ਆ। ਇੱਧਰਲੇ ਪਾਸੇ ਕਿਸ਼ਤੀਆਂ ਖੜ੍ਹੀਆਂ ਵਾ। ਇਹ ਕਿਸ਼ਤੀਆਂ 'ਤੇ ਜੇ ਕੋਈ ਚਾਹਵੇ ਤਾਂ ਇਹਨਾਂ ਨੂੰ ਕਿਰਾਇਆ ਦੇ ਕੇ ਅਤੇ ਆਪਦਾ ਝੂਟਾ ਵੀ ਨਦੀ ਦੇ ਵਿੱਚ ਲੈ ਸਕਦਾ। ਆਪਣੇ ਨਾਲ ਦੇ ਵੀ ਸਿੰਘ ਕਹਿੰਦੇ ਸੀ ਆਪਾਂ ਝੂਟਾ ਲੈਣਾ ਵਾ ਕਿਸ਼ਤੀ 'ਤੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਨਾਲ ਦੀ ਨਾਲ, ਨਦੀ ਦੇ ਵਿੱਚ ਝੂਟਾ ਲਵਾਂਗੇ ਕਿਸ਼ਤੀ 'ਤੇ।
ਭਾਈ ਕਾਹਨ ਸਿੰਘ ਜੀ ਨਾਭਾ ਜੀ ਦੇ ਅਨੁਸਾਰ Guru Gobind Singh ji ਵੀ ਆਪਣੀ ਬਾਲ ਅਵਸਥਾ ਵਿੱਚ ਕਿਸ਼ਤੀ 'ਤੇ ਬੈਠ ਕੇ Ganga nadi ਦੀ ਸੈਰ ਕਰਿਆ ਕਰਦੇ ਸਨ।
ਆਹ ਦੇਖੋ ਇੱਕ ਬਜ਼ੁਰਗ ਮਾਤਾ ਵਾ, ਇਹ ਕਿੰਨੀ ਦੂਰ ਜਾ ਕੇ ਨਹਾ ਰਹੇ ਆ। ਵੈਸੇ ਰਿਸਕ ਨਹੀਂ ਲੈਣਾ ਚਾਹੀਦਾ ਇੰਨੀ ਉਮਰ ਦੇ ਵਿੱਚ। ਆਹ ਵੇਖੋ ਕਿੰਨੀ ਅੰਦਰਲੇ ਪਾਸੇ ਨੂੰ ਗਏ ਹੋਏ ਆ ਨਦੀ ਦੇ ਵਿੱਚ। ਇੱਥੋਂ ਸ਼ੁਰੂ ਹੁੰਦੀ ਹੈ ਨਦੀ ਤੇ ਉਹ ਵੇਖੋ ਕਿੱਥੇ ਜਾ ਕੇ ਨਹਾ ਰਹੇ ਆ। ਕਿਤੇ ਹਨਾ ਪਾਣੀ ਜ਼ਿਆਦਾ ਆ ਜੇ, ਕੋਈ ਛੱਲ ਹੀ ਰੋੜ ਕੇ ਲੈ ਜੇ ਨਾਲ। ਪਰ ਗਰਮੀ ਹੋਣ ਕਰਕੇ ਤੇ ਸਾਰੇ ਨਹਾਉਣ ਦਾ ਆਨੰਦ ਲੈ ਰਹੇ ਆ। ਉੱਪਰ ਦੀ ਪੁਲ ਲੰਘਦਾ, ਉਹ ਬੱਸਾਂ ਲੰਘ ਰਹੀਆਂ। ਆਹ ਛੋਟੇ ਛੋਟੇ ਬੱਚੇ ਆ, ਉੱਤੋਂ ਛਾਲਾਂ ਮਾਰ ਰਹੇ ਆ, ਵੇਖਿਓ। ਆਹ ਸਾਰੇ ਨਹਾਈ ਜਾਂਦੇ ਆ, ਹੁਣ ਲੱਗੇ ਛਾਲਾਂ ਮਾਰਨ। ਕੋਈ ਹੇਠਲੇ ਇਹਨਾਂ ਦੇ ਸਾਥੀ ਸੱਦੀ ਜਾਂਦੇ, ਕਹਿੰਦੇ ਆ ਜਾਓ ਹੁਣ।
ਉਹ ਜਾਂਦੇ ਆ। ਆਏ ਆ, ਹਵਾ ਬਹੁਤ ਇੱਥੇ ਠੰਡੀ ਵਗਦੀ ਆ, ਕਿਉਂਕਿ ਇੱਕ ਤਾਂ ਏਰੀਆ ਸਾਰਾ ਜਿਵੇਂ ਪਾਣੀ ਆ, ਪਾਣੀ ਦੇ ਉੱਤੋਂ ਦੀ ਟੱਚ ਹੋ ਕੇ ਜਿਹੜੀ ਹਵਾ ਆਉਂਦੀ ਆ ਬਹੁਤ ਠੰਡੀ ਆਉਂਦੀ ਆ, ਤੇ ਹਵਾ ਵਗ ਵੀ ਬਹੁਤ ਤੇਜ਼ ਰਹੀ ਆ ਇੱਥੇ। ਊਂ ਗਰਮੀ ਆ, ਮੌਸਮ ਗਰਮ ਆ, ਜੁਲਾਈ ਦਾ ਮਹੀਨਾ। ਇਹ ਨਹਾਉਣ ਦਾ ਆਨੰਦ ਲੈ ਰਹੇ ਆ ਸਾਰੇ, ਨਹਾਉਣ ਦਾ ਆਨੰਦ ਲੈਂਦੇ ਆ। ਠੰਡਾ ਠੰਡਾ ਪਾਣੀ ਆ। ਆਪਾਂ ਵੀ ਜਾ ਕੇ ਪੈਰ ਤਾਂ ਜ਼ਰੂਰ ਧੋ ਕੇ ਵੇਖਾਂਗੇ। ਠੰਡੇ ਪਾਣੀ ਦੇ ਵਿੱਚ ਸਾਰੇ ਨਹਾ ਰਹੇ ਆ। ਚੱਪਲਾਂ ਇੱਥੇ ਕੁ ਲਾ ਦਿੰਨੇ ਆ। ਪੌੜੀਆਂ ਬਣੀਆਂ ਹੋਈਆਂ ਵਿੱਚ ਕੁਛ ਕੁ ਤਾਂ। ਬਹੁਤ ਵੱਡੀ ਨਦੀ ਆ ਇਹ। ਆਪਣੇ ਸਾਥੀ ਸਾਰੇ ਆ ਖੜੇ ਆ, ਪਤਾ ਨਹੀਂ ਕੀ ਵਿਚਾਰ ਕਰ ਰਹੇ, ਮੈਨੂੰ ਲੱਗਦਾ ਕਿਸ਼ਤੀ ਦਾ ਝੂਟਾ ਲੈਣਗੇ। ਕਿਸ਼ਤੀ ਨਿਕਲ ਰਹੀ ਆ, ਫਿਰ ਤੁਹਾਨੂੰ ਉਹ ਵੀ ਦਿਖਾਉਨੇ ਆ ਕਿਸ਼ਤੀ। ਆਹ ਖੜੇ ਆਪਣੇ ਸਾਰੇ ਸਾਥੀ। ਵਾਹਿਗੁਰੂ ਦੀ ਕਿਰਪਾ ਨਾਲ 40-42 ਸਿੰਘ ਮੋਗੇ ਤੋਂ 26 ਜੁਲਾਈ 2024 ਨੂੰ ਤੁਰੇ ਸੀ। ਰਾਤ ਪਹੁੰਚੇ ਆ ਤਕਰੀਬਨ 12 ਤੋਂ ਬਾਅਦ ਹੀ ਕਮਰੇ ਦੇ ਵਿੱਚ। ਅੱਜ ਹੈਗੀ 28 ਤਰੀਕ, ਅੱਜ ਦਾ ਪਹਿਲਾ ਦਿਨ ਚੜਿਆ ਤੇ Kangan ghat ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਅਸੀਂ ਇੱਧਰ ਨੂੰ ਆਏ ਆ। ਹੁਣ ਦੇਖਦੇ ਆ ਵੀ ਕਿਸ਼ਤੀ ਆਉਂਦੀ ਆ ਤੇ ਫਿਰ ਉਹ ਦਿਖਾਵਾਂਗੇ ਤੁਹਾਨੂੰ। ਸਾਰੇ ਨੌਜਵਾਨ ਉਤਸੁਕ ਆ ਵੀ ਕਿਸ਼ਤੀ ਕਦੋਂ ਆਵੇ ਤੇ ਕਦੋਂ ਅਸੀਂ ਝੂਟਾ ਲਈਏ। ਆਪਣੀ ਕਿਸ਼ਤੀ ਆ ਗਈ ਆ, ਲਈ ਆਉਂਦੇ ਆ ਬਾਈ ਹੁਣੀ ਨੇੜੇ ਨੂੰ, ਇੱਥੇ ਲਾਉਣਗੇ ਕਿਨਾਰੇ ਤੇ, ਫੇਰ ਆਪਾਂ ਕਿਸ਼ਤੀ ਦਾ ਝੂਟਾ ਲੈਂਦੇ ਆ। ਅਜੇ ਉਹਨਾਂ ਨੇ ਸਟਾਰਟ ਨਹੀਂ ਕੀਤੀ ਹੈ ਤਾਂ ਇਹ ਉਹ ਵਿੱਚ ਪੀਟਰ ਇੰਜਣ ਆ, ਤੁਹਾਨੂੰ ਵਿੱਚ ਚੜ੍ਹ ਕੇ ਦਿਖਾਵਾਂਗੇ। ਤੇ ਅਜੇ ਉਹ ਲਈ ਆਉਂਦੇ ਆ ਤੇ ਨੌਜਵਾਨ ਕਾਹਲੇ ਹੋਏ ਖੜੇ ਆ ਵੀ ਕਦੋਂ ਵਿੱਚ ਬੈਠੀਏ ਤੇ ਝੂਟਾ ਲਈਏ। ਕੁਛ ਕਹੀ ਵੀ ਜਾਂਦੇ ਆ, ਕਹਿੰਦੇ ਹੋਰ ਨਾ ਬਾਅਦ ਚ ਵਿੱਚ ਜਾ ਕੇ ਕਿਉਂ ਬਾਈ ਮੋੜ ਲਾ ਪਿੱਛੇ ਨੂੰ, ਜਿਹਨੇ ਸਾਡਾ ਝੂਟਾ ਖਰਾਬ ਕਰਨਾ ਵਾ ਤੇ ਉਹ ਆਪਦਾ ਇੱਥੇ ਹੀ ਰਹਿ ਕੇ ਵੇਖ ਲਓ। ਤੇ ਕਹਿੰਦੇ ਆ ਬਾਈ ਹੁਣੀ ਵੀ 50 ਤੋਂ 60 ਜਾਣੇ ਤਕਰੀਬਨ ਇਹ 'ਚ ਚੜ੍ਹ ਜਾਂਦੇ ਆ ਕਿਸ਼ਤੀ 'ਚ। ਬਾਕੀ ਇਹਨਾਂ ਨੂੰ ਪੁੱਛਦੇ ਆ ਹੁਣ ਕੀ ਕਹਿੰਦੇ ਆ। ਕਿਸ਼ਤੀ ਆਪਣੀ ਆ ਗਈ ਆ, ਹੁਣ ਆਪਾਂ ਇਹਦੇ ਚੜ੍ਹਦੇ ਆ। ਲਾਲਾ ਲਾਲਾ ਸਾਈਡ ਤੇ ਬਈ, ਜਿਵੇਂ ਬੱਸ ਸਟੈਂਡ ਤੇ ਬੱਸਾਂ ਲੱਗਦੀਆਂ ਹੁੰਦੀਆਂ, ਐ ਲਾ ਲਈ ਮੋੜ ਕੇ ਉਹਨਾਂ ਨੇ। ਹੁਣ ਉਹ ਕੰਧ ਉੱਤੋਂ ਦੀ ਮੈਨੂੰ ਤਾਂ ਲੱਗਦਾ ਚੜ੍ਹਨਾ ਪਊਗਾ, ਪਤਾ ਨਹੀਂ ਕਿੱਧਰ ਦੀ ਚੜਾਉਣਗੇ। ਘੁਮਾ ਕੇ ਲਾ ਲਈ ਉਹਨਾਂ ਨੇ।
ਉੱਤੇ ਨੰਬਰ ਵੀ ਬਾਈ ਉਹਨਾਂ ਦਾ ਲਿਖਿਆ ਪਿਆ, ਰਜੀਵ ਰਾਏ ਉਹਨਾਂ ਦੀ ਆ ਕਿਸ਼ਤੀ। ਐਡਰੈਸ ਵੀ ਲਿਖਿਆ ਉਹਨਾਂ ਦਾ, ਕਹਿੰਦੇ ਜਦੋਂ ਮਰਜ਼ੀ ਫੋਨ ਕਰੋ ਸਾਨੂੰ ਕਿਤੇ ਲੋੜ ਆ ਲਿਜਾਣ ਦੀ ਕਿਸ਼ਤੀ ਦਾ। ਜਿਵੇਂ ਟੈਕਸੀ ਸਟੈਂਡ ਹੁੰਦਾ, ਬੱਸ ਸਟੈਂਡ ਹੁੰਦਾ, ਇਵੇਂ ਹੀ ਆ ਇੱਧਰ ਕਿਸ਼ਤੀ ਸਟੈਂਡ ਆ। ਆਹ ਖੜੀਆਂ ਕਿਸ਼ਤੀਆਂ ਇੱਧਰ, ਤੇ ਇੱਧਰ ਨਾਲ ਦੀ ਨਾਲ ਜਿਹਨੇ ਕਿਸੇ ਨੇ ਝੂਟਾ ਲੈਣਾ ਹੁੰਦਾ, ਜਿਵੇਂ ਕੋਈ ਆਉਂਦੇ ਆ ਇੱਥੇ ਸੰਗਤ ਰੂਪ ਦੇ ਵਿੱਚ ਵੀਰ, ਤਾਂ ਉਹ ਕਹਿ ਦਿੰਦੇ ਇਹਨਾਂ ਨੂੰ ਵੀ ਸਾਨੂੰ ਝੂਟਾ ਦਵਾ ਦਿਓ, ਕਿਉਂਕਿ ਇੱਥੋਂ ਦੇ ਰਹਿਣ ਵਾਲੇ ਤਾਂ ਰੋਜ਼ ਹੀ ਝੂਟੇ ਲੈਂਦੇ ਇਹਨਾਂ ਦੇ। ਤੇ ਬਾਕੀ ਜਿਹੜਾ ਪਾਸਿਓਂ ਕੋਈ ਆਇਆ ਹੁੰਦਾ ਉਹਨੂੰ ਚਾਅ ਜਿਹਾ ਹੁੰਦਾ ਵੀ ਮੈਂ ਵੀ ਕਿਸ਼ਤੀ ਤੇ ਝੂਟਾ ਲੈ ਕੇ ਦੇਖ ਲਾਂ। ਤੇ ਕਿਸ਼ਤੀ ਆਪਣੀ ਆ ਗਈ ਆ। ਪਹਿਲਾਂ ਤਾਂ ਉਹਨਾਂ ਨੇ ਦੂਜੇ ਲੋਟ ਲਾਈ ਸੀ, ਜਿਵੇਂ ਬੱਸ ਬੈਗ ਲਾਉਂਦੇ ਹੁੰਦੇ, ਹੁਣ ਫਿਰ ਟੇਢੇ ਲੋਟ ਹੀ ਲਾਤੀ, ਕਹਿੰਦਾ ਚੜ੍ਹ ਜਾਓ ਮਾਰ ਕੇ ਛਾਲਾਂ। ਨੌਜਵਾਨਾਂ ਨੇ ਵੀ ਪਹੁੰਚੇ ਟੰਗ ਲਏ ਆ, ਫੜੀ ਖੜੇ ਪਹੁੰਚਿਆਂ ਨੂੰ ਤਾਂ ਕੀਤੇ ਵੇ ਆ, ਹੁਣ ਵਿੱਚ ਚੜਨਗੇ ਕੀ ਉਹਦੇ ਚੜ੍ਹ ਗਏ ਵਿੱਚ। ਹੁਣ ਤੁਹਾਨੂੰ ਝੂਟਾ ਦਿਖਾਉਨੇ ਆ ਇਹਦਾ। ਆ ਜਾਓ ਵੀ ਆ ਜਾਓ, ਬੈਠ ਜਾਓ ਸਾਰੇ। ਕਿਸ਼ਤੀ 'ਚ ਆਪਾਂ ਗਏ ਆ ਬੈਠ, ਤੇ ਕਿਸ਼ਤੀ ਦਾ ਸਫ਼ਰ ਹੋ ਗਿਆ ਸ਼ੁਰੂ। ਹੁਣ ਦੇਖਦੇ ਆ ਕਿੱਥੋਂ ਤਾਈਂ ਝੂਟਾ ਦਵਾਉਂਦੇ ਆ ਇਹ। ਕਹਿੰਦੇ ਤਾਂ ਸੀਗੇ ਵੀ ਥੋੜੇ ਜਾਣੇ ਚੜਿਓ, ਪਰ ਉਹਨੇ ਚੜ੍ਹੇ ਜਿੰਨੇ ਕੁ ਉਹਨਾਂ ਨੇ ਕਿਹਾ ਸੀਗਾ। ਇੰਜਣ ਨੂੰ ਪਾਤਾ ਗੇੜਾ ਬਾਈ ਨੇ, ਇੰਜਣ ਹੋ ਗਿਆ ਸਟਾਰਟ। ਤੁਹਾਨੂੰ ਆਵਾਜ਼ ਬਹੁਤ ਸੁਣਦੀ ਹੋਊਗੀ ਇੰਜਣ ਦੀ। ਇੰਜਣ ਬਾਈ ਨੇ ਕਰਤਾ ਸਟਾਰਟ ਤੇ ਸਾਰੇ ਜਾਣੇ ਖੁਸ਼ ਆ, ਝੂਟਾ ਲੈ ਰਹੇ ਆ ਨਦੀ ਦੇ ਵਿੱਚ। ਅੱਧੇ ਸਿੰਘ ਆਪਣੇ ਉਹ ਬਾਹਰ ਬੈਠੇ ਦਿਸ ਰਹੇ ਆ। ਇੱਧਰ ਨੂੰ ਨਦੀ ਬਹੁਤ ਜ਼ਿਆਦਾ ਵੱਡੀ ਆ, ਉੱਤੇ ਝੰਡਾ ਵੀ ਲੱਗਾ ਪਿਆ। ਰੱਸੇ ਵੇਖੋ ਕਿੰਨੇ ਮੋਟੇ ਆ, ਜ਼ੋਰ ਲੱਗਦਾ ਪੂਰਾ, ਕਿਉਂਕਿ ਉਧਰ ਨੂੰ ਤੋਰ ਲਈ ਇਹਨਾਂ ਨੇ ਜਿੱਧਰ ਨੂੰ ਆਪਣਾ ਹੈਗਾ ਵਾ ਪਾਣੀ ਦਾ ਵਹਾਅ, ਜਿੱਧਰੋਂ ਪਾਣੀ ਆ ਰਿਹਾ ਉਧਰਲੇ ਪਾਸੇ ਤੇ ਇੰਜਣ ਬੰਦ ਹੋਣ ਵਾਲਾ ਹੋਇਆ ਪਿਆ, ਜ਼ੋਰ ਪੂਰਾ ਫੁੱਲ ਲੱਗੀ ਜਾਂਦਾ ਉਹਦਾ। ਤੇ ਨੇੜੇ ਨੇੜੇ ਹੀ ਘੁਮਾ ਰਹੇ ਆ। ਵਿੱਚੋਂ ਵੇਖੋ ਹਾਲਤ ਇਹਦੀ ਕਿਹੋ ਜਿਹੀ ਆ, ਥੋੜਾ ਥੋੜਾ ਪਾਣੀ ਸਿੰਮ ਵੀ ਰਿਹਾ, ਵਿੱਚ ਆ ਰਿਹਾ, ਲੀਕ ਹੋਊਗਾ। ਇੰਜੋਏ ਕਰ ਰਹੇ ਆ ਸਾਰੇ। ਉਹ ਵੀ ਉਹ ਮੋੜਨ ਵਾਸਤੇ ਉਹਦਾ ਲੱਗਾ ਹੋਇਆ ਮਗਰਲੇ ਪਾਸੇ ਸਟੀਅਰਿੰਗ, ਉਹ ਵੀ ਕੋਸ਼ਿਸ਼ ਕਰਦੇ ਆ ਤੁਹਾਨੂੰ ਦਿਖਾਇਆ ਜਾਵੇ।
ਬੈਠਦੇ ਆ ਆਪਾਂ 2 ਮਿੰਟ ਵਾਸਤੇ। ਉਹ ਬਾਈ ਨੇ ਨਾ ਸਟੀਅਰਿੰਗ ਫੜਿਆ ਹੋਇਆ ਇਹਦਾ, ਉਹ ਵੀ ਸਾਹਮਣੇ ਦੇਖ ਰਹੇ ਆ ਨਾ, ਉਹਦੇ ਮੂਹਰੇ ਫੱਟਾ ਜਿਹਾ ਲੱਗਿਆ ਵਿਆ, ਉਹਨੂੰ ਜਿੱਧਰ ਨੂੰ ਵੀ ਮੋੜਨਾ ਹੁੰਦਾ ਉਹ ਘੁਮਾ ਲੈਂਦਾ ਵਾ। ਬਹੁਤ ਵੱਡੀ ਨਦੀ ਆ ਇਹ। ਆਹ ਬਾਹਰਲਾ ਕਿਨਾਰਾ ਇਹਦਾ, ਘੁਮਾਤੀ ਉਹਨੇ। ਬਾਹਲਾ ਵਿਚਾਲੇ ਨਹੀਂ ਲਿਜਾਂਦੇ ਕਿਉਂਕਿ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਆ, ਇਹਦੇ ਕਰਕੇ ਇਹ ਵਿੱਚ ਨਹੀਂ ਲੈ ਕੇ ਜਾਂਦੇ, ਥੋੜਾ ਜਿਹਾ ਸਾਈਡ ਤੇ ਰੱਖਣਗੇ। ਇੱਕ ਉਹ ਆਉਂਦੀ ਆ ਕਿਸ਼ਤੀ, ਉਹ ਹੋਰ ਟਾਈਪ ਦੀ ਬਣੀ ਵੀ ਆ, ਉਹ ਥੋੜੀ ਜਿਹੀ ਦੂਰ ਆ ਆਪਣੇ ਤੋਂ, ਉਹ ਵੀ ਸਾਹਮਣੇ ਆ ਰਹੀ ਆ। ਤੇ ਸਾਰੇ ਇੰਜੋਏ ਕਰ ਰਹੇ ਆ। ਬਾਈ ਜੀ ਹੁਣੀ ਚੜੈਕ ਤੋਂ ਆ, ਕੁਛ ਵੀਰ ਮੋਗੇ ਤੋਂ ਆ। ਇਹਨਾਂ ਦੇ ਵਿੱਚ ਆ ਪੁਲ ਦੇ ਨਾਲ ਨਾਲ ਆਪਾਂ ਨਦੀ ਦਾ ਆਨੰਦ ਲੈ ਰਹੇ ਆ। ਇਧਰਲੇ ਪਾਸੇ ਦੇਖੀਏ ਤਾਂ ਪਾਣੀ ਆ ਦੂਰ ਤੱਕ। ਗੋਪੀ ਹੁਣੀ ਵੀ ਬੈਠੇ ਆ ਮੌਜ ਨਾਲ, ਇੰਜਣ ਦਾ ਪੂਰਾ ਜ਼ੋਰ ਲੱਗਦਾ ਤੇ ਪਰ ਬੜਾ ਵਧੀਆ ਨਜ਼ਾਰਾ ਯਾਰ ਇਹ ਵੀ ਨਾ। ਜੇ ਕਿਤੇ ਆਉਣ ਦਾ ਤੁਹਾਨੂੰ ਮੌਕਾ ਮਿਲੇ, ਚਲੋ ਗੁਰੂ ਸਾਹਿਬਾਂ ਦੇ ਸਥਾਨਾਂ ਦੇ ਦਰਸ਼ਨ ਤਾਂ ਕਰਦੇ ਆ ਆਪਾਂ, ਨਾਲ ਇਦਾਂ ਇੱਥੇ ਵੀ ਝੂਟਾ ਲੈ ਲੈਣਾ ਚਾਹੀਦਾ ਆ ਕੇ ਕਿਸ਼ਤੀ ਤੇ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਕਿਸ਼ਤੀ ਤੇ ਬੈਠਾ। ਤੇ ਇਦਾਂ ਜੇ ਕਿਤੇ ਆਪਾਂ ਨੂੰ ਮੌਕਾ ਮਿਲੇ, ਪਰ ਹਾਲਾਤਾਂ ਨੂੰ ਦੇਖਦੇ ਹੋਏ, ਤਾਂ ਜ਼ਰੂਰ ਇਸ ਚੀਜ਼ ਦਾ ਆਨੰਦ ਲੈਣਾ ਚਾਹੀਦਾ। ਉਹ ਵੀ ਮੋੜੀ ਜਾਂਦਾ ਬਾਈ, ਕਿਤੇ ਕਿੱਧਰ ਨੂੰ ਘੁਮਾ ਦਿੰਦਾ ਉਹਨੂੰ, ਕਿਤੇ ਕਿੱਧਰ ਨੂੰ। ਇਹ ਬਾਈ ਮਲਾਹ ਵਾ, ਉਹ ਆਪਦੇ ਹਿਸਾਬ ਨਾਲ ਉਹਨੂੰ ਦਿਸ਼ਾ ਦੇ ਰਿਹਾ, ਕਿਉਂਕਿ ਇਹਨਾਂ ਨੂੰ ਪਤਾ ਕਿੱਥੇ ਇੱਕ ਏਰੀਆ ਡੂੰਘਾ ਵਾ ਤੇ ਕਿਹੜੇ ਏਰੀਏ ਦੇ ਵਿੱਚ ਅਸੀਂ ਝੂਟਾ ਲੈ ਸਕਦੇ ਆ। ਕਿਉਂਕਿ ਥੋੜੀ ਬਹੁਤੀ ਜਿਹੜੀ ਇੱਥੇ ਆਉਣ ਵਾਲੇ ਆ, ਉਹ ਕਈ ਵਾਰੀ ਸ਼ੈਤਾਨੀ ਕੋਈ ਇਲਤ ਵੀ ਕਰਦੇ ਆ, ਉਹਦੇ ਕਰਕੇ ਉਹ ਬਾਹਲਾ ਦੂਰ ਨਹੀਂ ਕਿਨਾਰੇ ਤੋਂ ਲੈ ਕੇ ਜਾਂਦੇ ਇਹਨੂੰ। ਆਪਾਂ ਅੰਦਾਜ਼ਾ ਕੋਈ 50-60 ਫੁੱਟ, 70 ਹੱਦ 70 ਕੁ ਫੁੱਟ, 60-70 ਫੁੱਟ ਕਿਨਾਰੇ ਤੋਂ ਦੂਰ ਹੋਵਾਂਗੇ। ਤੇ ਇਧਰਲੇ ਪਾਸੇ ਨੂੰ ਜੇ ਆਪਾਂ ਦੇਖੀਏ ਤਾਂ ਮੇਰੇ ਹਿਸਾਬ ਨਾਲ ਕਿਲੋਮੀਟਰਾਂ ਦੇ ਹਿਸਾਬ ਨਾਲ ਹੀ ਲੰਬੀ ਚੌੜੀ ਹੋਊਗੀ ਇਹ ਆਪਣੀ ਜਿਹੜੀ ਨਦੀ ਆ। ਉਹ ਸਾਹਮਣੇ ਇੱਕ ਪੁਲ ਦਿਸ ਰਿਹਾ।
ਇੱਕ ਅਸੀਂ ਸਾਰਿਆਂ ਤੋਂ ਮਾਫੀ ਮੰਗਦੇ ਹਾਂ ਵੀ ਜਿਹੜੀ ਆਹ ਆਸੇ-ਪਾਸੇ ਦੀ ਆਵਾਜ਼ ਵਿੱਚ ਬਹੁਤ ਆ ਰਹੀ ਆ। ਮਾਇਕ ਖਰਾਬ ਹੋ ਗਿਆ ਸੀਗਾ ਜਿਹੜਾ ਨਾਲ ਲੈ ਕੇ ਗਏ ਸੀ, ਪਤਾ ਨਹੀਂ ਕੀ ਕਾਰਨ ਬਣਿਆ, ਅਤੇ ਉਹਦੇ ਕਰਕੇ ਆਸੇ-ਪਾਸੇ ਦੀ ਜਿੱਦਾਂ ਇੰਜਣ ਦੀ ਆਵਾਜ਼ ਵੀ ਬਾਹਲੀ ਆਉਂਦੀ ਆ, ਮਾਫੀ ਬਖਸ਼ਿਓ। ਸਾਰੇ ਬੈਠੇ ਹੋਏ ਆ, ਕੋਈ ਫੋਟੋਆਂ ਕਰ ਰਿਹਾ, ਕੋਈ ਕੁਛ। ਅਤੇ ਆਹ ਜਿਹੜਾ ਹੈਗਾ ਪੀਟਰ ਇੰਜਣ ਇਹਦੇ, ਜਿਹੜਾ ਆਪਾਂ ਪੱਠੇ ਕੁਤਰਨ ਵਾਸਤੇ ਲਾਏ ਹੁੰਦੇ ਆ ਆਮ ਘਰਾਂ ਦੇ ਵਿੱਚ।
ਹੁਣ ਬਾਈ ਨੇ ਵਿਚਾਲ ਨੂੰ ਸਿੱਧੀ ਕਰਤੀ ਆ ਕਿਸ਼ਤੀ, ਪਹਿਲਾਂ ਤਾਂ ਇੱਕ ਸਾਈਡ ਜੇ ਤੇ ਸੀ, ਹੁਣ ਵਿਚਾਲੇ ਦਾ ਝੂਟਾ ਦਵਾਊਗਾ। ਪਹਿਲਾਂ ਤਾਂ ਆਪਾਂ ਕਿਨਾਰੇ ਦੇ ਨਾਲ ਨਾਲ ਜਾਂਦੇ ਸੀਗੇ 60-70 ਫੁੱਟ ਦੀ ਦੂਰੀ ਤੇ, ਪਰ ਹੁਣ ਜੇ ਆਪਾਂ 200 ਫੁੱਟ ਦੀ ਦੂਰੀ ਤੇ ਤਕਰੀਬਨ ਆ ਗਏ ਆ ਕਿਨਾਰੇ ਤੋਂ, ਤੇ ਬਾਈ ਨੇ ਵਿਚਾਲ ਨੂੰ ਚੱਕਤੀ, ਹੁਣ ਮੋੜੂਗਾ ਇਹਨੂੰ।
ਪਾਣੀ ਦੇ ਵਹਾਅ ਦੇ ਨਾਲ ਨਾਲ। ਬਹੁਤ ਵੱਡੀ ਨਦੀ ਆ ਬਾਈ, ਘਮਾਤੀ। ਇੱਥੇ ਤਾਂ ਐਂ ਲੱਗਦਾ ਬਾਈ, ਡਰ ਲੱਗਦਾ ਵਿੱਚ ਖੜ ਕੇ ਵੀ ਪਾਣੀ ਦੇ ਵਿਚਾਲੇ ਆ ਗਏ ਆ ਜਮਾਂ। ਆਏ ਨਾ ਕਿ ਡਰਾਈ ਜਾਂਦੇ ਇੱਕ ਦੂਜੇ ਨੂੰ, ਕਹਿੰਦੇ ਬਾਈ ਮੋੜ ਲਾ,
ਕਹਿੰਦੇ ਬਾਈ ਮੋੜ ਲਾ, ਘਰੇ ਜਵਾਕ ਉਡੀਕਦੇ ਆ।
ਹੁਣ ਨਦੀ ਦੇ ਵਿਚਾਲੇ ਆ ਜਮਾਂ ਆਪਾਂ। ਅੱਗੇ ਨੂੰ ਤਾਂ ਵੈਸੇ ਜ਼ਿਆਦੀ ਆ, ਪਰ ਬਹੁਤ ਵਿੱਚ ਆ ਗਏ ਆਪਾਂ। ਤਕਰੀਬਨ 300-400 ਮੀਟਰ ਅੰਦਰ ਆ ਗਏ ਹੋਵਾਂਗੇ। ਸਾਰੇ ਜਾਣੇ ਬਹੁਤ ਖੁਸ਼ ਆ। ਇੱਧਰ ਨੂੰ ਹੀ ਪਾਣੀ ਦਾ ਵਹਾਅ ਵਾ, ਪਰ ਹਵਾ ਬਹੁਤ ਤੇਜ਼ ਆ ਵਿੱਚ। ਸਾਰੇ ਨੌਜਵਾਨ ਆਨੰਦ ਲੈ ਰਹੇ ਆ ਝੂਟਾ ਦਾ, ਝੂਟਾ ਲੈਣ ਦਾ।
ਆ ਗਏ ਹੁਣ ਕਿਨਾਰੇ ਕੋਲੇ, ਹੁਣ ਸਾਰਿਆਂ ਦੇ ਸਾਹਾਂ 'ਚ ਸਾਹ ਪਏ ਆ। ਪਹਿਲਾਂ ਜਦੋਂ ਉਹਨੇ ਵਿਚਾਲੇ ਜਾ ਕੇ ਕਿਸ਼ਤੀ ਮੋੜੀ ਸੀ, ਉਦੋਂ ਸਾਰਿਆਂ ਦੇ ਸਾਹ ਤਾਂਹ ਚੜ੍ਹਦੇ ਸੀਗੇ, ਕਹਿੰਦੇ ਸੀਗੇ ਵੀ ਬਾਈ ਲੈ ਚੱਲ ਘਰੇ, ਜਵਾਕ ਉਡੀਕਦੇ ਆ। ਅਤੇ ਹੁਣ ਸਾਰੇ ਜਣੇ ਕਿਨਾਰੇ ਦੇ ਕੋਲੇ ਆ ਗਏ, ਹੁਣ ਖੁਸ਼ ਆ ਪੂਰੇ। ਚਲੋ ਬਹੁਤ ਵਧੀਆ ਰਿਹਾ ਝੂਟਾ ਗੁਰੂ ਸਾਹਿਬ ਦੀ ਕਿਰਪਾ ਨਾਲ, ਅਤੇ ਰੱਬ ਕਿਰਪਾ ਰੱਖੇ। ਤੁਸੀਂ ਵੀ ਕਦੇ ਦਰਸ਼ਨ ਕਰਨ ਆਵੋ ਤਾਂ ਜੇ ਤੁਹਾਡਾ ਦਿਲ ਮੰਨੇ ਤਾਂ ਜ਼ਰੂਰ ਕਿਸ਼ਤੀ ਦਾ ਵੀ ਝੂਟਾ ਲਿਓ, ਕਿਉਂਕਿ ਕਈ ਜਾਣੇ ਝਿਜਕਦੇ ਵੀ ਹੁੰਦੇ ਆ ਅਤੇ ਕਿਸੇ ਸਮੇਂ ਇਹ ਕੰਮ ਰਿਸਕੀ ਵੀ ਹੋ ਜਾਂਦਾ। ਬਾਕੀ ਗੁਰੂ ਸਾਹਿਬ ਕਿਰਪਾ ਰੱਖਣ।
ਪਹੁੰਚ ਚੁੱਕੇ ਕਿਨਾਰੇ ਤੇ, ਉਡੀਕਾਂ ਹੋ ਰਹੀਆਂ ਸੀ, ਸੱਜਣ ਉਹ ਖੜੇ ਆ ਤਾਂ ਉਹ ਵੀ ਵੀਡੀਓ ਬਣਾ ਰਹੇ ਆ।
ਇਹ ਨਾ ਉਹ ਪੌੜੀਆਂ ਉੱਤਰਨ ਲੱਗੇ ਦੜਮ ਹੋਏ।
ਹੁਣ ਛਾਲਾਂ ਮਾਰਨ ਨੂੰ ਤਿਆਰ ਆ, ਪਹਿਲਾਂ ਚੜ੍ਹਨ ਨੂੰ ਤਿਆਰ ਸੀ ਸਾਰੇ।
ਬਹੁਤ ਵਧੀਆ ਲੱਗਿਆ ਕਿਸ਼ਤੀ ਦਾ ਝੂਟਾ। ਜਦੋਂ ਵੀ ਤੁਸੀਂ ਕਦੇ ਇੱਧਰਲੇ ਪਾਸੇ ਨੂੰ ਆਓ ਤਾਂ ਜ਼ਰੂਰ ਕਿਸ਼ਤੀ ਦਾ ਝੂਟਾ ਲਿਓ, ਬੜਾ ਵਧੀਆ ਲੱਗਾ।
ਤੱਕ ਜਾ ਕੇ ਆਏ।
ਉਹ ਦੂਰ ਤੱਕ ਆਪਾਂ ਜਾ ਕੇ ਆਏ ਹਾਂ, ਬੜਾ ਆਨੰਦ ਆਇਆ। ਗੁਰੂ ਸਾਹਿਬ ਸਾਰੀਆਂ ਸੰਗਤਾਂ 'ਤੇ, ਸਾਰੇ ਵੀਰਾਂ 'ਤੇ ਕਿਰਪਾ ਰੱਖਣ।
ਕਿਸ਼ਤੀ ਨੂੰ ਮੋੜਨ ਵਾਸਤੇ ਆ ਨਾ ਮੂਹਰੇ ਫੱਟਾ ਲੱਗਾ ਹੋਇਆ, ਇਹਦੇ ਨਾਲ ਇਹਨੂੰ ਘੁਮਾਉਂਦੇ ਆ। ਉਹ ਬਾਈ ਉਤਲਾ ਪੈਪ ਜਿਹਾ ਫੜ ਕੇ ਘੁਮਾਈ ਜਾਂਦਾ ਵਾ ਤੇ ਜਿੱਧਰ ਨੂੰ ਵੀ ਇਹਨੂੰ ਦਿਸ਼ਾ ਦੇਣੀ ਹੁੰਦੀ ਆ ਉੱਧਰ ਨੂੰ ਮੁੜ ਜਾਂਦੀ ਆ। ਇਹ ਫੱਟਾ ਘੁੰਮਦਾ ਵਾ ਉੱਤੋਂ। ਤੇ ਹੁਣ ਉਹਨੂੰ ਪੈਸੇ ਦੇਤੇ ਆ, ਕਹਿੰਦੇ ਗਾਂਹ ਨੂੰ ਆਏ ਫੇਰ ਝੂਟਾ ਲਵਾਂਗੇ।
ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ ਤੇ Facebook page ਨੂੰ ਫੋਲੋ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।